ਅਸੀਂ ਖੜੇ ਹਾਂ ਇਸ ਟਾਈਮ ਅੱਲੂਵਾਲ, ਸੁਲਤਾਨਪੁਰ ਲੋਧੀ ਦੇ ਹਲਕੇ ਦਾ ਪਿੰਡ ਆ ਅੱਲੂਵਾਲ, ਜਿਸ ਦਾ ਅਸੀਂ PTC News ਦੀ ਗਰਾਊਂਡ ਜ਼ੀਰੋ ਤੇ ਇਹ ਟੀਮ ਪਹੁੰਚੀ ਆ ਕਿ ਕਾਰਨ ਕੀ ਆ ਕਿ ਪਿਛਲੇ ਬੰਨੇ ਹਜ਼ਾਰਾਂ ਏਕੜ, ਸੈਂਕੜੇ ਏਕੜ ਜਿਹੜੀ ਆ ਫਸਲ ਤਬਾਹ ਕਰ ਦਿੱਤੀ। ਕਾਲੀ ਵੇਈਂ ਦੇ ਉੱਪਰ ਅਸੀਂ ਖੜੇ ਆ। ਇਹ ਅਸੀਂ ਉਸ ਪੁਲ ਦੇ ਉੱਤੇ ਖੜੇ ਆ ਜਿਹੜੇ ਕਿ ਸੈਂਕੜੇ ਪਿੰਡਾਂ ਨੂੰ ਪੁਲ ਜੋੜਦਾ ਵਾ, ਪਰ ਬਦਕਿਸਮਤੀ ਕਿ ਇਸ ਪੁਲ ਦੀ ਹਜੇ ਤੱਕ ਵੀ ਕਿਸੇ ਨੇ ਸਾਰ ਨਹੀਂ ਲਈ। ਕਾਰਨ ਕੀ ਆ ਕਿ ਵਹੀਂ ਦੇ ਵਿੱਚੋਂ ਹੜ੍ਹ ਆਉਣ ਦਾ, ਲੋਕਾਂ ਦੀਆਂ ਫਸਲਾਂ ਤਬਾਹ ਕਰਨ ਦਾ ਕਾਰਨ ਇਹੀ ਆ ਕਿ ਪ੍ਰਸ਼ਾਸਨ ਵੱਲੋਂ ਇਸ ਬੂਟੀ ਨੂੰ ਸਾਫ਼ ਨਹੀਂ ਕੀਤਾ ਗਿਆ, ਇਸ ਨੂੰ ਡੂੰਘਾ ਨਹੀਂ ਕੀਤਾ ਗਿਆ, ਜੋ ਕਿ ਬਰਸਾਤਾਂ ਤੋਂ ਪਹਿਲਾਂ ਬਹੁਤ ਸਾਰੇ ਪੈਸੇ ਪ੍ਰਸ਼ਾਸਨ ਨੂੰ ਆਉਂਦੇ ਨੇ, ਸਰਕਾਰਾਂ ਨੂੰ ਬਹੁਤ ਸਾਰੇ ਆਉਂਦੇ ਨੇ, ਧਿਆਨ ਦੇਣ ਯੋਗ ਹੁੰਦਾ ਕਿ ਹਾਂ ਵੀ ਸਾਫ਼ ਕੀਤਾ। ਦੂਸਰਾ ਕਾਰਨ ਇਹ ਆ ਕਿ ਇਹ ਪੁਲ ਤੁਸੀਂ ਦੇਖ ਸਕਦੇ, ਕੈਮਰਾਮੈਨ ਨੂੰ ਮੈਂ ਕਹੂੰਗਾ ਕਿ ਆਸੇ-ਪਾਸੇ ਵਹੀਂ ਦਾ ਪਾਣੀ ਵੀ, ਇੱਧਰਲੀ ਸਾਈਡ ਦੇ ਉੱਤੇ ਬੂਟੀ ਤੁਹਾਨੂੰ ਨਜ਼ਰ ਨਹੀਂ ਆਉਂਦੀ ਹੋਊਗੀ, ਦੂਸਰੀ ਸਾਈਡ ਦੇ ਉੱਤੇ ਬੂਟੀ ਨਜ਼ਰ ਵੀ ਆਉਂਦੀ ਕਿ ਇਹ ਪੁਲ ਤੁਹਾਨੂੰ ਦਿਸ ਰਿਹਾ ਵਾ, ਪੁਲ ਦਿਸਦਾ ਵਾ। ਤੇ ਲੋਕ ਤੀਹ ਤੋਂ ਪੈਂਤੀ ਪਿੰਡ ਇਸ ਸਾਈਡ ਤੇ ਆ ਤੇ ਤੀਹ ਤੋਂ ਪੈਂਤੀ ਪਿੰਡ ਹੀ ਇੱਧਰ ਸ਼ੇਖ ਮੰਗਾ, ਭਰੋਆਣੇ ਵਾਲੀ ਸਾਈਡ, ਸ਼ੇ ਸ਼- ਸ਼ੇਰਪੁਰ ਸੱਦਾ ਇੱਧਰਲੀ ਸਾਈਡ ਆ, ਅੱਲੂਵਾਲ ਇੱਧਰਲੀ ਸਾਈਡ ਆ, ਬੂਸੋ ਵਾਲਾ, ਇਹ ਪਿੰਡਾਂ ਨੂੰ ਜੋੜਦਾ। ਜੇਕਰ ਉੱਪਰਲੇ ਬੰਨੇ ਦੀ ਘੁੰਮ ਕੇ ਅਸੀਂ ਆਈਏ ਤੇ ਇਹ ਕਾਫੀ ਜ਼ਿਆਦਾ ਲੰਬਾ ਵੀਹ ਕਿਲੋਮੀਟਰ ਘੁੰਮ ਕੇ ਆਉਣਾ ਪਊਗਾ। ਔਰ ਤੁਸੀਂ ਦੇਖਦੇ ਇਸ ਪੁਲ ਦੀ ਬਦਕਿਸਮਤੀ, ਇਸ ਪੁਲ ਦੀ ਬਦਕਿਸਮਤੀ ਇਹ ਆ ਕਿ ਇਹ ਪੁਲ ਕਈ ਦਹਾਕਿਆਂ ਤੋਂ ਟੁੱਟਾ ਹੋਇਆ ਵਾ ਔਰ ਇਹ ਪੁਲ ਕਾਫੀ ਤੁਸੀਂ ਦੇਖ ਸਕਦੇ ਇੱਥੋਂ ਬਿਲਕੁਲ ਇਹ ਬੈਠ ਗਿਆ, ਬਹੁਤ ਸਮਾਂ ਹੋ ਗਿਆ ਇਸ ਨੂੰ, ਪਰ ਇਸ ਦੀ ਕਿਸੇ ਨੇ ਵੀ ਸਾਰ ਨਹੀਂ ਲਈ। ਬੂਟੀ ਆਣ ਕੇ ਇਸ ਦੇ ਨਾਲ ਫਸ ਜਾਂਦੀ ਹੈ ਕਿ ਪਿਛਲੇ ਬੰਨੇ ਡਾਫ ਲੱਗਣ ਕਾਰਨ ਲੋਕਾਂ ਦੀ ਹਜ਼ਾਰਾਂ ਏਕੜ ਫਸਲ ਖਤਮ ਹੋ ਜਾਂਦੀ ਹੈ। ਤਸਵੀਰਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾਈਆਂ ਨਾ ਕਿ ਬੂਟੀ ਕਿੰਨੀ ਫਸੀ ਹੋਈ ਆ, ਜੋ ਕਿ ਜ਼ਿੰਮੇਵਾਰੀ ਕਿਹਨਾਂ ਦੀ ਹੁੰਦੀ ਆ, ਕਿਹਨਾਂ ਨੇ ਇਸ ਜ਼ਿੰਮੇਵਾਰੀ ਸੰਭਾਲਣੀ ਹੁੰਦੀ ਆ ਕਿ ਇਸ ਬੂਟੀ ਨੂੰ ਸਾਫ਼ ਕੀਤਾ ਜਾਵੇ। ਕਾਰਨ ਕਿਉਂ ਨਹੀਂ, ਮੈਨੇਜਮੈਂਟ ਕਿਉਂ ਨਹੀਂ, ਮੈਨੇਜਮੈਂਟ ਦੀ ਘਾਟ ਕਿੱਥੇ ਆ? ਤਸਵੀਰਾਂ ਜਿਹੜੀਆਂ ਤੁਸੀਂ ਲਗਾਤਾਰ ਦੇਖ ਸਕਦੇ ਹੋ, PTC News ਦੀ ਟੀਮ ਲਗਾਤਾਰ ਇੱਥੇ ਪਹੁੰਚੀ ਔਰ ਗਰਾਊਂਡ ਜ਼ੀਰੋ ਤੇ ਤੁਹਾਨੂੰ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਪੁਲ ਦੀ ਅਗਲੀ ਸਾਈਡ ਤੇ ਤੁਹਾਨੂੰ ਇਹ ਵੀ ਦਿਖਾਉਂਦੇ ਹਾਂ ਕਿ ਇਹ ਬੂਟੀ ਦੇ ਨਾਲ ਜਿਹੜੇ ਖੇਤਾਂ ਦੇ ਵਿੱਚ ਬੂਟੀ ਵੜ ਗਈ ਆ, ਜਦੋਂ ਇੱਥੇ ਪੁਲ ਦੀ ਡਾਫ ਲੱਗੀ ਆ ਤਾਂ ਉਸ ਦੇ ਕਾਰਨ ਪਾਣੀ ਨੇ ਸੜਕ ਦੇ ਉੱਪਰ ਦੀ ਆਪਣਾ ਰੂਪ ਧਾਰਨ ਕਰ ਲਿਆ, ਹੜ੍ਹ ਦਾ ਹੜ੍ਹ ਦਾ ਰੂਪ ਧਾਰਨ ਕਰ ਲਿਆ, ਸੜਕ ਦੇ ਉੱਪਰ ਦੀ ਵੀ ਪਾਣੀ ਵਗਣਾ ਸ਼ੁਰੂ ਹੋ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਪਾਣੀ ਸਾਰੇ ਰੋਕ ਲੋਕ ਲੰਘ ਰਹੇ ਨੇ, ਪੁਲ ਟੁੱਟ ਸਕਦਾ, ਪਰ ਕਿਸੇ ਨੇ ਵੀ ਪੁਲ ਦੀ ਵੀ ਸਾਰ ਨਹੀਂ ਲਈ। ਲੋਕ ਬਹੁਤ ਸਮਾਂ ਪਹਿਲਾਂ ਇਸ ਪੁਲ ਦੇ ਉੱਤੇ ਲੰਘਦੇ ਨੇ ਤੇ ਔਰ ਬੂਟੀ ਜਿਹੜੀ ਆ, ਇਹ ਜਿਹੜੀ ਗਲਾਲੀ ਕਹਿ ਦਿੰਦੇ ਆ, ਗਲਾਲੀ ਜਿਹੜੀ ਆ ਇਹ ਲੋਕਾਂ ਦੇ ਖੇਤਾਂ ਦੇ ਵਿੱਚ ਚਲ ਗਈ ਆ। ਬਾਪੂ ਜੀ ਸਤਿ ਸ੍ਰੀ ਅਕਾਲ, ਸੇਵਾ ਕਰ ਰਹੇ ਹੋ, ਤੁਹਾਡੇ ਤੁਹਾਡੇ ਖੇਤ ਆ ਜੀ ਇੱਧਰਲੀ ਸਾਈਡ ਤੇ?
ਹਾਂਜੀ, ਇਹ ਸਾਰਾ ਝੋਨਾ ਹੈ ਇਹਦੇ ਚੋਂ।
ਇੱਕ ਤਾਂ ਰੱਬ ਨੇ ਹੜ੍ਹ ਦੀ ਮੁਸੀਬਤ ਪਾਤੀ, ਦੂਜੇ ਪਾਸੇ ਜਿਹੜੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੁੰਦੀ ਆ ਉਹ ਤੁਸੀਂ ਆਪ ਨਿਭਾਉਂਦੇ ਨਜ਼ਰ ਆ ਰਹੇ ਆ ਕਿ ਕਿਤੇ ਸਾਡੇ ਖੇਤਾਂ ਦੇ ਵਿੱਚ ਬੂਟੀ ਰਹਿ ਨਾ ਜਾਵੇ, ਅਸੀਂ ਕਣਕ ਬੀਜਣੀ ਆ, ਕਿਉਂਕਿ ਬੂਟੀ ਨੂੰ ਅੱਗ ਵੀ ਨਹੀਂ ਜਲਦੀ ਲੱਗਦੀ।
ਹਾਂਜੀ ਹਾਂਜੀ। ਇਹ ਕੁਤਰੀ ਨਹੀਂ ਜਾਂਦੀ ਜੀ, ਨਾ ਇਹਨੂੰ ਅੱਗ ਲੱਗਦੀ ਏ, ਨਾ ਇਹ ਕੁਤਰੀ ਜਾਂਦੀ ਏ।
ਨਾ ਹਾਂ,
ਇਹ ਮਗਰੋਂ ਸਾਨੂੰ ਚੁੱਕ ਕੇ ਸੁੱਟਣੀ ਪੈਂਦੀ ਏ ਆਪਣੇ ਜੱਫਿਆਂ ਦੇ ਨਾਲ ਇੱਦਾਂ ਜਾਂ ਪੰਡਾ ਪਾ ਕੇ। ਇਹਦਾ ਕੋਈ ਇਲਾਜ ਨਹੀਂ ਹੋਰ ਕੋਈ ਵੀ ਇਹਦਾ ਕੋਈ ਇਲਾਜ ਨਹੀਂ।
ਕੋਈ ਇਲਾਜ ਨਹੀਂ।
ਵਗਦੇ ਪਾਣੀ 'ਚ ਜਿੱਦਾਂ ਕੱਢਦੀ ਏ, ਪਿੱਛੇ ਪਾਣੀ ਜ਼ਿਆਦਾ ਏ, ਉੱਧਰੋਂ ਨਿਕਲਦੀ ਨਹੀਂ, ਇੱਧਰੋਂ ਜਿਹੜੀ ਲਾਗੇ ਹੁੰਦੀ ਇੱਦਾਂ ਧੱਕੀ ਜਾਂਦੇ ਹਾਂ।
ਹਾਂ, ਇੱਕ ਪਾਸੇ ਤੇ ਇਹ ਟੈਨਸ਼ਨ ਕਿ ਸਾਡੀਆਂ ਫਸਲਾਂ ਖਤਮ ਹੋ ਗਈਆਂ ਵਾ, ਜੇਕਰ ਇਹ ਬੂਟੀ ਸ਼ਾਇਦ ਪ੍ਰਸ਼ਾਸਨ ਵੱਲੋਂ ਸਾਫ਼ ਕੀਤੀ ਜਾਂਦੀ ਤਾਂ ਹੋ ਸਕਦਾ ਤੁਹਾਡੇ ਖੇਤਾਂ ਦੇ ਵਿੱਚ ਨਾ ਜਾਂਦੀ।
ਖਤਮ ਹੋ ਗਿਆ ਜੀ। ਹਾਂਜੀ ਜੀ, ਖੇਤਾਂ 'ਚ ਨਹੀਂ ਜਾਣੀ, ਨੁਕਸਾਨ ਵੀ ਘੱਟ ਹੋਣਾ। ਇਹ ਬੂਟੀ ਨੇ ਡਾਫ ਲਾਤੀ, ਵੇਖੋ ਦੀ ਪੁਲ ਦੇ ਉੱਤੋਂ ਕਿੱਦਾਂ ਪਾਣੀ ਨਿਕਲਣ ਨੂੰ ਕੋਈ ਰਸਤਾ ਨਹੀਂ।
ਹਾਂ, ਇਹ ਕਾਰਨ ਇਹੀ ਆ, ਕਾਰਨ ਇਹੀ ਹੈ ਕਿ ਪਿੱਛੇ ਫਸਲਾਂ ਡੁੱਬਣ ਦਾ ਕਾਰਨ ਇਹੀ ਆ।
ਇਹੀ ਜੀ, ਇਹੋ ਹੀ ਕਰਨੇ ਜੀ। ਇਹ ਬੂਟੀ ਕੱਢਦੇ ਹੈ ਨਹੀਂਗੇ, ਆਉਂਦੇ ਨੇ ਥੋੜੀ ਕੱਢ ਕੇ ਪੁਲ ਦੇ ਕੋਲੋਂ ਚੱਲ ਜਾਂਦੇ ਨੇ।
ਨਹੀਂ, ਇਸ ਵਈ ਨੂੰ ਡੂੰਘੇ ਕੀਤੇ ਨੂੰ ਕਿੰਨੇ ਸਮਾਂ ਹੋ ਗਿਆ, ਸਾਫ਼ ਕੀਤੇ ਨੂੰ ਕਿੰਨਾ ਸਮਾਂ?
ਡੂੰਘੇ ਡੂੰਘੇ 'ਚ ਕੀਤੇ ਨੂੰ ਤੇ ਕਾਫੀ ਚਿਰ ਹੋ ਗਿਆ ਜੀ, ਤੇਰਾਂ ਚੌਦਾਂ ਸਾਲ ਹੋ ਗਏ ਨੇ।
ਤੇਰਾਂ ਚੌਦਾਂ ਸਾਲ ਪਹਿਲਾਂ ਡੂੰਘੇ।
ਹਾਂ, ਉਦੋਂ ਬਾਬੇ ਨੇ ਸੀਚੀ ਵਾਲੀ ਨੇ ਕਰਾਈ ਡੂੰਘੀ ਏ।
ਤੇ ਇੱਕ ਪੁਲ ਜਿਹੜਾ ਕਹਿੰਦੇ ਕਈ ਦਹਾਕਿਆਂ ਤੋਂ ਟੁੱਟਾ ਹੋਇਆ ਵਾ, ਉਸ ਦੀ ਕਦੇ ਸਾਰ ਹੀ ਨਹੀਂ ਲਈ ਗਈ।
ਕੋਈ ਨਹੀਂ ਆਇਆ ਜੀ। ਇਹ ਅਠਾਸੀ ਦਾ ਟੁੱਟਾ ਪੁਲ ਏ, ਅਠਾਸੀ ਦਾ।
ਅਠਾਸੀ ਦਾ ਚਾਲ
ਵੇਖੋ ਜੇ ਵਿਚਕਾਰੋਂ ਨੀਵਾਂ ਹੋਇਆ ਤੇ ਬਹਿ ਗਿਆ ਪੁਲ ਥੱਲੇ ਹੋ ਗਿਆ ਨੇ।
ਸੈਂਤੀ ਅਠੱਤੀ ਸਾਲ ਹੋ ਗਏ।
ਕਿਸੇ ਨੇ ਮੋਰੋ ਕੋਈ ਨਹੀਂ ਇਹਦੀ ਕੋਈ ਕੀਤੀ, ਕੋਈ ਮੁਰੰਮਤ ਨਹੀਂ ਕੀਤੀ। ਸੜਕ ਵੇਖੋ ਸਾਰੀ ਟੁੱਟੀ ਏ। ਇੰਨੀ ਮੁਸ਼ਕਲ ਜਦੋਂ ਉੱਤੇ ਬੂਟੀ ਆ ਜਾਂਦੀ ਏ, ਮੋਟਰਸਾਈਕਲ ਉੱਧਰ ਜਾ ਪੈਂਦਾ, ਉੱਧਰ ਜਾ ਪੈਂਦਾ। ਇੰਨਾ ਪਾਣੀ ਡੂੰਘਿਆ ਦੋਵਾਂ ਬੰਨੇ।
ਪ੍ਰਸ਼ਾਸਨ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰ ਰਿਹਾ ਵਾ ਕਿ ਹਾਂ ਵੀ ਸਾਡੇ ਵੱਲੋਂ ਜਿਹੜੀਆਂ ਵਈਆਂ, ਨਦੀਆਂ, ਦਰਿਆ ਸਾਫ਼ ਕੀਤੇ ਗਏ, ਕਰੋੜਾਂ ਰੁਪਈਏ ਲਾਏ ਗਏ ਆ। ਤਾਂ ਉਸ ਦੇ ਦੂਜੇ ਪਾਸੇ ਤੁਹਾਡਾ ਪੱਖ ਜਦੋਂ ਅਸੀਂ ਲੈਂਦੇ ਕਿ ਤੁਹਾਡੀਆਂ ਫਸਲਾਂ ਦੇ ਵਿੱਚ ਗਲਾਲੀ ਚਲੀ ਜਾਂਦੀ ਹੈ। ਇੱਕ ਇਹ ਕਾਰਨ ਹੈ ਕਿ ਇੱਕ ਤਾਂ ਪੁਲ ਟੁੱਟਾ, ਦੂਸਰਾ ਜਿਹੜਾ ਵਾ ਇਸ ਗਲਾਲੀ ਸਾਫ਼ ਨਹੀਂ ਕੀਤੀ ਗਈ ਜਿਹੜੀ ਬੂਟੀ ਜਿਹੜੀ ਹੈ,
ਹਾਂਜੀ, ਸਾਫ਼ ਨਹੀਂ ਕੀਤੀ ਜੀ ਬੂਟੀ। ਜੇ ਸਾਫ਼ ਹੁੰਦੀ ਜੀ ਫਿਰ ਜੀ ਗਾਂਹ ਨਿਕਲ ਜਾਂਦੀ, ਸ਼ਾਇਦ ਕੋਈ ਝੋਨੇ ਥੋੜੇ ਬਹੁਤੇ ਬਚ ਜਾਂਦੇ। ਹੁਣ ਤੇ ਝੋਨਾ ਰਹਿਣਾ ਹੀ ਨਹੀਂਗਾ, ਉੱਤੇ ਬੂਟੀ ਚੜ ਗਈ ਸਾਰੀ, ਉੱਤੇ ਜੰਮ ਗਈ ਜੀ।
ਪਿੱਛੇ ਹਜ਼ਾਰਾਂ ਏਕੜ ਫਸਲ ਖਤਮ।
ਯਾਰਾਂ ਇੱਕ ਆ ਜੀ ਇਹ ਬੇਰ ਸਾਹਿਬ ਗੁਰਦੁਆਰਾ ਸੁਲਤਾਨਪੁਰ ਜੀ, ਉੱਥੋਂ ਤਾਈਂ ਇੱਦਾਂ ਹੀ ਹੈ।
ਕਿੰਨੇ ਕਿਲੋਮੀਟਰ ਕਰੀਬ?
ਇੱਥੋਂ ਹੈਗਾ ਦਸ ਗਿਆਰਾਂ ਕਿਲੋਮੀਟਰ ਜੀ।
ਗਿਆਰਾਂ ਕਿਲੋਮੀਟਰ ਤੱਕ ਇਹਨੇ ਮਾਰ ਪਾਈ ਸਿਰਫ ਇੱਕ ਇਸ ਕਰਕੇ
ਇਹ ਕਰਕੇ ਆ ਜਿਹੜੀ ਬੂਟੀ ਇਹਨਾਂ ਨਹੀਂ ਕੱਢੀ, ਨਗੇਲੀ ਕੀਤੀ ਹੈ ਜੀ, ਨੰਗੇਲੀ ਕੀਤੀ ਹੈ ਜੀ।
ਅਣਗਹਿਲੀ ਕੀਤੀ ਆ। ਜ਼ਿੰਮੇਵਾਰੀਆਂ ਜ਼ਿੰਮੇਵਾਰ ਕਿਸ ਨੂੰ ਸਮਝਦੇ ਆ? ਜੇਕਰ ਤੁਹਾਡੀਆਂ ਫਸਲਾਂ ਡੁੱਬ ਗਈਆਂ, ਇੱਕ ਕਿੱਲੇ ਦੇ ਵਿੱਚੋਂ ਸੱਤਰ ਹਜ਼ਾਰ ਦਾ ਝੋਨਾ ਤੁਹਾਨੂੰ ਆਉਣਾ ਸੀ, ਵੀਹ ਹਜ਼ਾਰ ਪੱਚੀ ਹਜ਼ਾਰ ਤੁਸੀਂ ਲਵਾਈ ਖਰਚਾ, ਲੱਖ ਰੁਪਏ ਦਾ ਨੁਕਸਾਨ ਹੋ ਗਿਆ ਇੱਕ ਏਕੜ ਮਗਰ।
ਹਾਂਜੀ, ਖਰਚਾ ਲੱਗ ਗਿਆ ਜੀ, ਉੱਤੇ ਖਰਚਾ ਲੱਗ ਗਿਆ ਇੱਕ ਕਿੱਲੇ ਦੇ।
ਕਿੰਨੀ ਫਸਲ ਖਤਮ ਹੋ ਗਈ?
ਪੰਦਰਾਂ ਕਿੱਲੇ ਮੇਰੀ ਇਕੱਲੇ ਦੀ ਇੱਥੇ ਜੀ।
ਓਹੋ,
ਆ ਵੇਖੋ ਮੋਟਰਾਂ ਵਿੱਚ ਡੁੱਬੀਆਂ ਨੇ, ਉਹ ਮੋਟਰ ਦੇ ਸਾਹਮਣੇ ਜਿੱਥੇ ਉਹ ਖੰਭੇ ਲੱਗੇ ਨੇ, ਉੱਥੇ ਮੋਟਰਾਂ ਲੱਗੀਆਂ ਨੇ। ਆਹ ਝੋਨਾ ਦੇਖਦੇ ਪਿਆ, ਆ ਵੀ ਝੋਨਾ ਨੁਕਸਾਨ ਹੋ ਗਿਆ ਜੀ ਬਹੁਤ।
ਪੰਦਰਾਂ ਕਿੱਲਿਆਂ 'ਚ ਪੰਦਰਾਂ ਲੱਖ ਦੇ ਕਰੀਬ ਹੋ ਗਿਆ।
ਹੁਣ ਸਾਨੂੰ ਇਹਦੀ ਜ਼ਿਆਦੀ ਜੀ, ਇਹ ਨਹੀਂ ਕੱਢੀ ਜਾਣ ਡਈ ਕਿਸੇ ਹਿਸਾਬ ਨਾਲ। ਵੇਖੋ ਸਾਰੀ ਜ਼ਮੀਨ ਦੇ ਵਿੱਚ ਲੱਗੀ ਹੈ ਸਾਰੀ।
ਜਦੋਂ ਇੱਦਾਂ ਤੁਸੀਂ ਇਸ ਕੁਦਰਤ ਦੀ ਮਾਰ ਦੇ ਹੇਠ ਆ ਜਾਂਦੇ ਆ ਜਾਂ ਪ੍ਰਸ਼ਾਸਨ ਦੀ ਸਰਕਾਰਾਂ ਦੀਆਂ ਗਲਤੀਆਂ ਕਾਰਨ ਡੁੱਬ ਜਾਂਦੇ ਆ, ਕਿ ਸਰਕਾਰਾਂ ਵੱਲੋਂ ਤੁਹਾਡੀ ਬਾਂਹ ਫੜੀ ਜਾਂਦੀ ਜਾਂ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਕੀਤੀ ਜਾਂਦੀ?
ਕੋਈ ਨਹੀਂ, ਕੋਈ ਜੀ ਸਰਕਾਰ ਨਹੀਂ ਆਉਂਦੇ। ਸੁਖਬੀਰ ਬਾਦਲ ਆਇਆ, ਉਹ ਡੀਜ਼ਲ ਦੇ ਕੇ ਗਿਆ ਆ ਪਿੰਡ ਇੱਥੇ ਨਾਲ ਹੀ ਆਲੀ ਕਲਾਂ ਬਈ ਆਪਣੀ।
ਕੇਜਰੀਵਾਲ ਵੀ ਆਇਆ, ਮੁੱਖ ਮੰਤਰੀ ਵੀ ਆਏ ਇੱਥੇ, ਹੋਰ ਵੀ ਕੈਬਨਿਟ ਮੰਤਰੀ, ਉਹ ਵੀ ਕੁਝ ਦੇ ਕੇ ਗਏ।
ਕੁਛ ਨਹੀਂ ਜੀ, ਹੋਰ ਕੋਈ ਨਹੀਂ ਸਾਡੇ ਕੋਲ ਤੇ ਇੱਥੇ ਆਏ ਨਹੀਂਗਾ, ਕੋਈ ਵੀ ਨਹੀਂ ਆਇਆ ਇੱਥੇ ਤੇ।
ਇੱਧਰ ਆਲੀ ਪਿੰਡ ਹੀ, ਉੱਥੇ ਆਇਆ ਸੁਖਬੀਰ ਬਾਦਲ, ਉਹ ਡੀਜ਼ਲ ਤੇਲ ਦੇ ਕੇ ਗਿਆ ਜੀ।
ਦੇ ਕੇ ਗਿਆ।
ਹਾਂਜੀ ਹਾਂਜੀ।
ਤੁਸੀਂ ਇਸ ਚੀਜ਼ ਨੂੰ ਮੰਨਦੇ ਆ ਕਿ ਜੇ ਕੋਈ ਕੋਈ ਸਾਡੇ ਲਈ ਕਰਦਾ ਤਾਂ ਉਸ ਦਾ ਤੁਸੀਂ ਜ਼ਿਕਰ ਵੀ ਕਰਦੇ ਹੋ ਕਿ ਹਾਂ ਵੀ ਜੇਕਰ ਕੋਈ ਕਰਦਾ ਵਾ ਤਾਂ ਉਸ ਦਾ ਜ਼ਿਕਰ?
ਜੇਕਰ ਜੀ ਉਹ ਬਿਲਕੁਲ ਜੀ, ਇਹ ਹੁਣ ਜੋ ਦੇ ਕੇ ਗਿਆ ਉਹ ਸਾਰਿਆਂ ਨੂੰ ਦੱਸਦੇ ਵੀ ਸਾਨੂੰ ਦੇ ਕੇ ਗਿਆ।
ਹਾਂ
ਉਹਦੇ ਵਿੱਚ ਅਸੀਂ ਪੈਲੀ ਆ ਰੇਤਾ ਚੁੱਕ ਕੇ ਪੈਲੀ ਬਣਾ ਲਾਂਗੇ ਜਾਂ ਜਿਹੜੇ ਬੰਨ ਟੁੱਟੇ ਨੇ ਬੰਨ ਬਾਅਦ ਚ ਬੰਨ ਲਾਂਗੇ।
ਹਾਂ
ਮਿੱਟੀ ਘਲਾਣ ਡਿਆ ਰਾਣਾ ਸਾਹਿਬ, ਰਾਣੇ ਦੀ ਮਿੱਟੀ ਆਉਣ ਡਈ ਜੀ।
ਹੂੰ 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 ਤੁਸੀਂ ਦੇਖ ਸਕਦੇ ਹੋ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਵਾ ਕਿ ਰਾਣੇ ਵੱਲੋਂ ਮਿੱਟੀ ਵੀ ਭੇਜੀ ਜਾ ਰਹੀ ਆ, ਸੁਖਬੀਰ ਬਾਦਲ ਵੱਲੋਂ ਨੌਂ ਲੱਖ ਦਾ ਡੀਜ਼ਲ ਭੇਜ ਦਿੱਤਾ, ਨੌਂ ਲੱਖ ਦਾ ਡੀਜ਼ਲ ਜਿਹੜਾ ਦੁਬਾਰਾ ਭੇਜਿਆ ਵੀ ਜਾਊਗਾ।
ਐਮ ਐਲ ਏ ਹੋਰ ਕੋਈ ਨਹੀਂ ਇੱਥੇ ਜੀ ਆਉਣ ਡਿਆ।
ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਜਿਹੜੇ ਤੁਸੀਂ ਦਰਿਆ ਦਾ ਰੂਪ ਧਾਰਨ ਕੀਤਾ ਹੋਇਆ ਖੇਤ ਦੇਖ ਸਕਦੇ ਹੋ, ਇਹ ਇਹ ਖੇਤ ਵਾ, ਇਹ ਇਹਦੇ ਵਿੱਚ ਗਲਾਲੀ ਆ ਗਈ ਆ, ਜਿਸ ਦੀ ਇਹਨਾਂ ਨੂੰ ਹੁਣ ਤੋਂ ਹੀ ਟੈਨਸ਼ਨ ਪੈ ਗਈ ਆ ਕਿ ਫਸਲ ਤਾਂ ਸਾਡੀ ਮਰ ਗਈ ਆ, ਪਰ ਇਹ ਆ ਕਿ ਇਸ ਤੋਂ ਬਾਅਦ ਕਿ ਸਾਡਾ ਕੀ ਹਾਲ ਹੋਣਾ ਜੇਕਰ ਇਹ ਗਲਾਲੀ ਵਿੱਚ ਰੁਕ ਗਈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਹਾਂ ਵੀ ਕਿ ਕਿਵੇਂ ਇਸ ਹਾਲਾਤਾਂ ਦੇ ਵਿੱਚ ਜੂਝ ਰਹੇ ਨੇ। ਦੋਹਰੀ ਮਾਰ ਦੋਹਰੀ ਮਾਰ ਪੈ ਰਹੀ ਆ। ਅਠਾਸੀ ਦਾ ਪੁਲ ਟੁੱਟਾ ਹੋਵੇ ਤੇ ਹਜੇ ਤੱਕ ਸਾਰ ਹੀ ਨਾ ਲਈ ਹੋਈ ਹੈ। ਤੀਹ ਪਿੰਡ ਇੱਧਰਲੀ ਸਾਈਡ ਤੇ, ਪੈਂਤੀ ਪਿੰਡ ਇੱਧਰਲੀ ਸਾਈਡ ਤੇ, ਸੱਠ ਸੱਤਰ ਪਿੰਡਾਂ ਨੂੰ ਜਿਹੜਾ ਪੁਲ ਮੇਲਦਾ ਹੋਵੇ ਤਾਂ ਉਸ ਨੂੰ ਵੀ ਕਦੇ ਸੋਚਿਆ ਨਾ ਹੋਵੇ। ਚਲੋ ਸਾਡੇ ਨਾਲ ਹੋਰ ਵੀ ਲੋਕਲ ਨੇ, ਲੋਕਲ ਹੀ ਆ ਜੀ ਤੁਸੀਂ ਇੱਥੇ?
ਮੈਂ ਪਿੰਡ ਭਾਗੋਪੁਰ ਸਰਪੰਚ।
ਠੀਕ ਹੈ, ਠੀਕ ਹੈ। ਤੁਸੀਂ ਸਰਪੰਚ ਹੋ ਤੇ ਕੀ ਲੱਗਦਾ, ਕਿਸਾਨ ਵੱਲੋਂ ਦੱਸਿਆ ਗਿਆ ਕਿ ਇਹ ਜੇਕਰ ਇਸ ਵਹੀਨ ਨੂੰ ਡੂੰਘਾ ਕੀਤਾ ਜਾਂਦਾ ਜਾਂ ਗਲਾਲੀ ਸਾਫ਼ ਕੀਤੀ ਜਾਂਦੀ, ਹੋ ਸਕਦਾ ਕਿ ਸਾਡੀਆਂ ਫਸਲਾਂ ਬਚ ਜਾਂਦੀਆਂ। ਇਹਦੀ ਡਾਫ ਲੱਗਣ ਕਾਰਨ ਹੀ ਇੱਕ ਪੁਲ ਟੁੱਟਾ, ਇੰਨੇ ਚਿਰ ਤੋਂ ਡਾਫ ਲੱਗਣ ਕਾਰਨ ਨੁਕਸਾਨ ਸੁਲਤਾਨਪੁਰ ਲੋਧੀ ਤੋਂ ਪਿੱਛੇ ਤੱਕ ਹੋਇਆ। ਕੀ ਕਹਿਣਾ ਤੁਹਾਡਾ?
ਗੁਲਾਲੀ ਨਾ ਠੇਕੇਦਾਰ ਨੇ ਗੁਲਾਲੀ ਕੱਢੀ ਸੀ ਕੋਈ ਦੋ ਬੁਰਜੀਆਂ ਤੋਂ, ਪਰ ਪਿੱਛੋਂ ਫਿਰ ਗੁਲਾਲੀ ਰੁੜ ਕੇ ਆ ਗਈ, ਪੂਰੀ ਵਹੀਂ ਸਾਫ਼ ਨਹੀਂ ਕੀਤੀ।
ਹੂੰ ਹੂੰ
ਜਾਂ ਤਾਂ ਪੂਰੀ ਵਹੀਂ ਦਾ ਠੇਕਾ ਹੁੰਦਾ, ਥੋੜ੍ਹੀ ਜਿਹੀ ਏਰੀਏ ਤੇ ਗਲਾਲੀ ਕੱਢ ਦਿੰਦੇ, ਬਾਕੀ ਰਹਿਣ ਦਿੰਦੇ ਵਿੱਚ ਸਾਰੀ, ਉਹ ਫਿਰ ਜੁੜ ਕੇ ਡਾਬ ਲੱਗ ਜਾਂਦੀ ਹੈ।
ਹੂੰ ਹੂੰ ਤੁਹਾਡੇ ਹਾਲਾਤਾਂ ਤੁਹਾਡੇ ਹੁੰਦਿਆਂ ਕਿਤੇ ਵਹੀਨ ਨੂੰ ਡੂੰਘਾ ਕੀਤਾ ਗਿਆ ਜਾਂ ਨਹੀਂ?
ਨਹੀਂ ਜੀ, ਇੱਕ ਵਾਰ ਅੱਜ ਤੋਂ ਕੋਈ ਪੰਦਰਾਂ ਸਾਲ ਪਹਿਲਾਂ ਬਾਬਾ ਸੀਚੇ ਵਾਲੇ ਨੇ ਖਾਲੀ ਸੀ, ਉਸ ਤੋਂ ਬਾਅਦ ਨਹੀਂ ਕਿਸੇ ਵੱਲੋਂ ਨਹੀਂ ਕੀਤਾ।
ਕਿਸੇ ਵੱਲੋਂ ਨਹੀਂ। ਕੀ ਉੱਦਾਂ ਵੈਸੇ ਜ਼ਿੰਮੇਵਾਰੀ ਕਿਹਨਾਂ ਦੀ ਬਣਦੀ ਹੈ ਕਿ ਇਸ ਨੂੰ ਵਹੀਨ ਨੂੰ ਡੂੰਘਾ ਕੀਤਾ ਜਾਵੇ ਤਾਂ ਕਿ ਫਸਲਾਂ ਸ਼ਾਇਦ ਬਚ ਜਾਣ, ਗਲਾਲੀ ਥੱਲੋਂ ਦੀ ਲੰਘ ਜਾ ਕਰੇ, ਪੁਲ ਬਣ ਜਾਵੇ?
ਹਾਂਜੀ, ਇਹ ਆ ਵੀ ਵਹੀਂ ਡੂੰਘੀ ਕੀਤੀ ਜਾਵੇ ਤੇ ਇਹਦੇ ਬੰਨੇ ਵੱਝ ਜਾਣੇ ਦੇ।
ਹਾਂ ਤੇ
ਚਲੋ ਅਸੀਂ ਜਿਵੇਂ ਸਾਡੀਆਂ ਪੈਲੀਆਂ ਇੱਧਰ ਵਹੀਂ ਦੇ ਨਾਲ ਹੀ ਆ, ਅਤੇ ਅਸੀਂ ਵੀ ਨਾਲ ਸਹਿਯੋਗ ਕਰਾਂਗੇ, ਕੋਈ ਸਰਕਾਰ ਸਹਿਯੋਗ ਕਰੇ ਤੇ ਰਲ ਮਿਲ ਕੇ ਸਾਰੇ ਜਣੇ ਇਹਦੇ ਕੰਢੇ ਵੱਜ ਜਾਂਦੇ, ਫਸਲਾਂ ਆਉਂਦੀ ਪਰ ਕੀ ਨਾ ਮਰਨੇ।
ਹਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਬਜ਼ੁਰਗ ਆਪਣੇ ਖੇਤਾਂ ਨੂੰ ਦੇ ਵਿੱਚੋਂ ਗਲਾਲੀ ਕੱਢਣ ਦੇ ਵਿੱਚ ਟੈਨਸ਼ਨ ਦੇ ਵਿੱਚ ਨੇ ਕਿ ਹਾਂ ਵੀ ਸਾਡੀ ਗਲਾਲੀ ਕਿਤੇ, ਪਰ ਜਿੰਨੀ ਕੁ ਗਲਾਲੀ ਸਾਫ਼ ਕਰਦੇ ਉਨੀ ਪਿੱਛੋਂ ਹੋਰ ਆਈ ਜਾਂਦੀ ਆ ਕਿ ਹਾਂ ਵੀ ਇਸ ਦਾ ਹੱਲ ਕੀ ਆ, ਜਾਂ ਸਰਕਾਰ ਵੱਲੋਂ ਕੋਈ ਮੁਆਵਜ਼ਾ ਮਿਲੇਗਾ ਜਾਂ ਨਹੀਂ ਮਿਲੇਗਾ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਮੁਆਵਜ਼ਾ ਜਿਹੜਾ ਨਹੀਂ ਮਿਲਿਆ ਸੀ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, P T C news.